ਬਹੁਤ ਔਖਾ ਟੀਨ ਵਾਲੀ ਛੱਤ ਦੇ ਥੱਲੇ ਅੱਜ ਦੇ ਮੌਸਮ ਦੇ ਵਿੱਚ ਖੜ ਕੇ ਇੱਥੇ ਬੱਚਿਆਂ ਨੂੰ ਪੜ੍ਹਾਉਣਾ।
ਗਰਮੀ ਦੇ ਵਿੱਚ ਤੁਸੀਂ ਦੇਖੋ, ਇੱਕ ਛੱਤ ਨੀਚੇ ਬੈਠ ਕੇ ਅੱਜ ਇੱਥੇ ਪੰਜਾਹ ਸੱਠ ਬੱਚੇ ਪੜ੍ਹ ਰਹੇ ਹੈਗੇ ਨੇ। ਭਿੱਖਿਆ ਤੋਂ ਸਿੱਖਿਆ ਦੀ ਤਰਫ ਲੈ ਕੇ ਜਾਣ ਦਾ ਇੱਕ ਉਪਰਾਲਾ ਜੀਤ ਫਾਊਂਡੇਸ਼ਨ ਕਰ ਰਹੀ ਹੈ।
ਬਹੁਤ ਵਧੀਆ, ਬਹੁਤ ਵਧੀਆ ਤੁਹਾਡਾ ਉਪਰਾਲਾ ਹੈ।
ਹੁਣ ਤੱਕ ਤਿੰਨ ਹਜ਼ਾਰ ਤੋਂ ਵੱਧ ਮਹਿਲਾਵਾਂ ਨੂੰ ਅਸੀਂ ਜਿਹੜੇ ਸਰਟੀਫਾਈਡ ਕੋਰਸਿਸ ਕਰਵਾ ਚੁੱਕੇ ਹਾਂ, ਜਿਸ ਦੇ ਵਿੱਚ ਵੀ ਕੋਈ ਟੈਲੈਂਟ ਛਿਪਿਆ ਹੈ, ਆਰਥਿਕ ਕਮਜ਼ੋਰੀ ਕਰਕੇ ਜੋ ਅੱਗੇ ਨਹੀਂ ਵੱਧ ਸਕਦੇ, ਸਾਡਾ ਇੱਕ ਉਪਰਾਲਾ ਹੈਗਾ ਆ ਕਿ ਅਸੀਂ ਉਹਨਾਂ ਨੂੰ ਹੁਨਰ ਦੇ ਦਈਏ। ਜਿਨ੍ਹਾਂ ਨੂੰ ਪਤਾ ਚੱਲਦਾ ਹੈਗਾ ਕਿ ਸਾਡਾ ਇੱਥੇ ਸਕੂਲ ਚੱਲਦਾ ਹੈ, ਕਾਫੀ ਲੋਕ ਇਹਨਾਂ ਬੱਚਿਆਂ ਦੇ ਨਾਲ ਹੁਣ ਆਪਣਾ ਬਰਥਡੇ ਸੈਲੀਬ੍ਰੇਟ ਕਰ ਵੀ ਰਹੇ ਨੇ।
ਸਤਿ ਸ਼੍ਰੀ ਅਕਾਲ, Harmaidaanfateh ਨਾਲ ਜੁੜੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਕਿਹਾ ਜਾਂਦਾ ਹੈ ਅੱਜ ਕੱਲ੍ਹ ਦੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਆਪਣੇ ਬੱਚੇ ਪਾਲਣਾ ਹੀ ਬਹੁਤ ਔਖੇ ਹੋਏ ਹੋਏ ਹੈ, ਪਰ ਕੁਝ ਲੋਕ ਜਿਹੜੇ ਰੱਬ ਦਾ ਰੂਪ ਬਣ ਕੇ ਛੋਟੇ ਬੱਚਿਆਂ ਨੂੰ ਪੜ੍ਹਾਉਂਦੇ ਵੀ ਨੇ, ਉਹਨਾਂ ਦੀ ਜ਼ਿੰਮੇਵਾਰੀ ਸਾਂਭਦੇ ਨੇ ਤੇ ਕਈ ਤਰ੍ਹਾਂ ਦੇ ਹੋਰ ਨੇਕੀ ਭਰੇ ਕੰਮ ਵੀ ਕਰਦੇ ਨੇ। ਸੋ ਅੱਜ ਅਸੀਂ ਪਹੁੰਚੇ ਹਾਂ ਅ, Ludhiana ਸ਼ਹਿਰ ਦੇ ਅੰਬੇਦਕਰ ਨਗਰ ਦੇ ਵਿੱਚ, ਜਿੱਥੇ ਕਿ ਇੱਕ N G O ਵੱਲੋਂ ਛੋਟੇ ਬੱਚਿਆਂ ਨੂੰ ਸਲਮ ਏਰੀਆ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਕਿ ਪੜ੍ਹਾਇਆ ਜਾਂਦਾ ਹੈ। ਇਹ ਬੱਚੇ ਕਿੰਨੇ ਕੁ ਨੇ ਤੁਸੀਂ ਇਹ ਵੀ ਦੇਖ ਸਕਦੇ ਹੋ, ਕਿੰਨੇ ਸਾਰੇ ਬੱਚੇ, ਬੱਚਿਆਂ ਦਾ ਰੁਝਾਨ ਕਿਹੜੇ ਕਿਹੜੇ ਪਾਸੇ ਹੈ ਅਸੀਂ ਉਹ ਵੀ ਦੱਸਾਂਗੇ ਤੇ ਇੱਥੇ ਜਿਹੜੇ ਟੀਚਰਸ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਸੀਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਮੈਮ?
ਬਿਲਕੁਲ ਠੀਕ ਹੈ।
ਮੈਮ, ਤੁਸੀਂ ਇਹ ਫਾਊਂਡੇਸ਼ਨ ਕਦੋਂ ਤੋਂ ਚਲਾ ਰਹੇ ਹੋ, ਪਹਿਲੇ ਤਾਂ ਇਹ ਦੱਸੋ।
ਅ, ਮੇਰਾ ਨਾਮ ਸੁਖਵਿੰਦਰ ਕੌਰ ਹੈ। ਅਸੀਂ ਦੋ ਹਜ਼ਾਰ ਬਾਰਾਂ ਤੋਂ Jeet foundation self help group society ਚਲਾ ਰਹੇ ਹੈਗੇ ਹਾਂ ਔਰ ਇਸ ਦੇ ਵਿੱਚ ਅਸੀਂ ਇੱਕ ਸਲਮ ਏਰੀਆ ਦੇ ਵਿੱਚ ਅੰਬੇਦਕਰ ਨਗਰ ਦੇ ਵਿੱਚ ਸਕੂਲ ਚਲਾ ਰਹੇ ਹਾਂ। ਬਾਕੀ ਸਾਡੇ ਵੋਕੇਸ਼ਨਲ ਟ੍ਰੇਨਿੰਗ ਸੈਂਟਰ, ਜਿਸ ਤਰ੍ਹਾਂ ਸਿਲਾਈ, ਕਢਾਈ, ਬਿਊਟੀ ਪਾਰਲਰ, ਕੰਪਿਊਟਰ, ਇਸ ਤਰ੍ਹਾਂ ਦੇ ਸੈਂਟਰ Ludhiana ਦੇ ਵਿੱਚ ਚੱਲ ਰਹੇ ਨੇ। ਹੁਣ ਤੱਕ ਤਿੰਨ ਹਜ਼ਾਰ ਤੋਂ ਵੱਧ ਮਹਿਲਾਵਾਂ ਨੂੰ ਅਸੀਂ ਜਿਹੜੇ ਸਰਟੀਫਾਈਡ ਕੋਰਸਿਸ ਕਰਵਾ ਚੁੱਕੇ ਹਾਂ ਔਰ ਕੁਝ ਸਾਡੇ ਜਿਹੜੇ ਸਟੂਡੈਂਟਸ ਹੈਗੇ ਨੇ, ਉਹ ਐਜ਼ ਏ ਟੀਚਰ ਹੁਣ ਸਾਡੇ ਲਈ ਕੰਮ ਕਰ ਰਹੇ ਹੈਗੇ ਨੇ ਤੇ ਅਲੱਗ-ਅਲੱਗ ਫੀਲਡ ਦੇ ਵਿੱਚ ਕਈਆਂ ਨੇ, ਤੁਸੀਂ ਦੇਖੋ, ਸਟਿਚਿੰਗ ਦੇ ਵਿੱਚ ਆਪਣੇ ਪਾਰਲਰ ਖੋ ਅ, ਜਿਹੜੇ ਬੁਟੀਕ ਖੋਲੇ ਹੈਗੇ ਨੇ, ਕਈਆਂ ਨੇ ਆਪਣੇ ਪਾਰਲਰ ਖੋਲੇ ਹੈਗੇ ਨੇ। ਔਰ ਇੱਕ ਜਿਹੜਾ ਸਾਡਾ ਸਕੂਲ ਚੱਲਦਾ ਪਿਆ ਆ, ਇੱਥੋਂ ਵੀ ਬੱਚੇ ਹੁਣ ਪੜ੍ਹ ਕੇ ਅੱਗੇ ਤੱਕ ਜਾ ਚੁੱਕੇ ਨੇ। ਔਰ ਸਾਡੇ ਇਸੀ ਮੁਹੱਲੇ ਦੀ ਜਿਹੜੇ ਟੀਚਰ ਹੁਣ ਐਜ਼ ਏ ਟੀਚਰ ਕੰਮ ਕਰ ਰਹੇ ਹੈਗੇ ਨੇ, ਅ, ਸਰਲਾ ਜੀ, ਜੋ ਇੱਥੇ ਜਿਹੜਾ ਸਾਡਾ ਸਿਲਾਈ ਸੈਂਟਰ ਅੰਬੇਦਕਰ ਨਗਰ 'ਚ ਚੱਲਦਾ ਪਿਆ ਹੈ, ਉਹਦੇ ਵਿੱਚ ਐਜ਼ ਏ ਟੀਚਰ ਕੰਮ ਕਰ ਰਹੇ ਹੈਗੇ ਨੇ।
ਅਰੇ ਵਾਹ!
ਔਰ ਇੱਥੇ ਦੀਆਂ ਜਿਹੜੀਆਂ ਗਰਲਸ ਹੈਗੀਆਂ ਨੇ ਜਾਂ ਅਮ, ਔਰਤਾਂ ਹੈਗੀਆਂ ਨੇ, ਉਹਨਾਂ ਨੂੰ ਇਹ ਸਿਲਾਈ ਸਿਖਾ ਰਹੇ ਨੇ ਔਰ ਉਹ ਜਿਹੜੀਆਂ ਹੁਣ ਸਿੱਖ ਕੇ ਕਮਾਉਣਾ ਉਹਨਾਂ ਨੇ ਸਟਾਰਟ ਕਰ ਦਿੱਤਾ ਹੈਗਾ। ਸਾਡਾ ਤਾਂ ਇਹੀ ਮੋਟਿਵ ਹੈਗਾ ਹੈ ਕਿ ਅਸੀਂ ਜਿਸ ਦੇ ਵਿੱਚ ਵੀ ਕੋਈ ਟੈਲੈਂਟ ਛਿਪਿਆ ਹੈ, ਆਰਥਿਕ ਕਮਜ਼ੋਰੀ ਕਰਕੇ ਜੋ ਅੱਗੇ ਨਹੀਂ ਵੱਧ ਸਕਦੇ, ਸਾਡਾ ਇੱਕ ਉਪਰਾਲਾ ਹੈਗਾ ਆ ਕਿ ਅਸੀਂ ਉਹਨਾਂ ਨੂੰ ਹੁਨਰ ਦੇ ਦਈਏ, ਅਸੀਂ ਮਛਲੀ ਪਕੜਨਾ ਉਹਨਾਂ ਨੂੰ ਸਿਖਾ ਦਈਏ, ਸਿਰਫ ਇਹ ਨਹੀਂ ਕਿ ਮਛਲੀ ਖਾਣਾ ਸਿਖਾਈਏ। ਤਾਂ ਇਹੀ ਕੋਸ਼ਿਸ਼ ਹੈਗੀ ਹੈ ਸਾਡੀ ਟੀਮ ਵੱਲੋਂ ਦੀ। ਸਾਡੇ ਕੋਲ ਕੋਈ ਇੰਨੇ ਜ਼ਿਆਦਾ ਸੋਰਸਿਸ ਨਹੀਂ, ਪਰ ਫਿਰ ਵੀ ਜਿੰਨਾ ਕੁ ਹੈਗਾ ਆ, ਅਸੀਂ ਜਿੰਨੇ ਕੁ ਸਮਰਥ ਹੈਗੇ ਆ, ਅਸੀਂ ਕੋਸ਼ਿਸ਼ ਹੈਗੀ ਆ ਕਿ ਅਸੀਂ ਇਹਨਾਂ ਨੂੰ ਕੁਛ ਦੇ ਸਕੀਏ।
ਕਈ ਲੋਕ ਮੈਮ ਕਈ ਮੈਮ, ਸੌਰੀ, ਇੱਕ ਗੱਲ ਪੁੱਛਣੀ ਹੈ, ਜਿਵੇਂ ਅੱਜ ਕੱਲ ਜਿਹੜੇ ਰਈਸ ਲੋਕ ਹੈ, ਜਿਹੜੇ ਅਮੀਰ ਆ ਹੋਰ ਅਮੀਰ ਹੋਈ ਜਾਂਦੇ, ਇੱਕ ਇੱਕ ਆਮ ਗੱਲ ਮੰਨਣ ਵਾਲੀ ਹੈ, ਪਰ ਅ, ਅਮੀਰ ਲੋਕ ਪੱਬਾਂ ਕਲੱਬਾਂ ਦੇ ਵਿੱਚ ਆਪਣੇ ਬਰਥਡੇ ਮਨਾਉਂਦੇ ਨੇ ਜਾਂ ਉੱਦਾਂ ਪੈਸਾ ਦੀ ਵੇਸਟੇਜ ਕਰਦੇ ਨੇ, ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਉਹਨਾਂ ਨੂੰ ਇਦਾਂ ਦੀਆਂ ਸੰਸਥਾਵਾਂ ਦੇ ਨਾਲ ਜਿਹੜੀਆਂ ਅੱਗੇ ਰੀਅਲੀ 'ਚ ਅੱਗੇ ਵੱਧ ਕੇ ਕੰਮ ਕਰ ਰਹੀਆਂ, ਉਹਨਾਂ ਨਾਲ ਕੋਲੈਬ ਕਰਕੇ ਅੱਗੇ ਵਧਣਾ ਚਾਹੀਦਾ?
ਦੇਖੋ, ਬਿਲਕੁਲ ਵਧਣਾ ਚਾਹੀਦਾ ਔਰ ਕਾਫੀ ਲੋਕ ਹੁਣ ਅਵੇਅਰ ਹੋ ਵੀ ਚੁੱਕੇ ਨੇ। ਔਰ ਕਈ ਮੇਰੀਆਂ ਫਰੈਂਡਸ ਹੈ ਔਰ ਜਿਨ੍ਹਾਂ ਨੂੰ ਪਤਾ ਚੱਲਦਾ ਹੈਗਾ ਕਿ ਸਾਡਾ ਇੱਥੇ ਸਕੂਲ ਚੱਲਦਾ ਹੈ, ਕਾਫੀ ਲੋਕ ਇਹਨਾਂ ਬੱਚਿਆਂ ਦੇ ਨਾਲ ਹੁਣ ਆਪਣਾ ਬਰਥਡੇ ਸੈਲੀਬ੍ਰੇਟ ਕਰ ਵੀ ਰਹੇ ਨੇ। ਔਰ ਕਈ ਯੂਨੀਵਰਸਿਟੀਜ਼ ਹੈਗੀਆਂ ਨੇ, ਕਈ ਕਾਲਜਿਸ ਹੈਗੇ ਨੇ, ਉੱਥੇ ਦੇ ਸਟੂਡੈਂਟਸ ਵੀ ਸਪੈਸ਼ਲ ਸਾਡੇ ਕੋਲ ਇੱਥੇ ਇਹਨਾਂ ਬੱਚਿਆਂ ਨੂੰ ਕੁਛ ਨਾ ਕੁਛ ਸਿਖਾਉਣ ਵਾਸਤੇ ਆਉਂਦੇ ਵੀ ਹੈਗੇ ਨੇ, ਤਾਂ ਕਿ ਇਹ ਕਾਲਜਿਸ ਵਾਲੇ ਵੀ ਕੋਸ਼ਿਸ਼ ਕਰ ਰਹੇ ਹੈਗੇ ਨੇ ਕਿ ਉਹ ਬੱਚੇ ਜਿਹੜੇ ਕਿ ਅਮੀਰਾਂ ਦੇ ਬੱਚੇ ਹੈਗੇ ਨੇ, ਉਹਨਾਂ ਨੂੰ ਵੀ ਪਤਾ ਚੱਲੇ ਕਿ ਸਲਮ ਏਰੀਆ ਦੇ ਵਿੱਚ ਕਿਸ ਤਰ੍ਹਾਂ ਬੱਚੇ ਰਹਿ ਰਹੇ ਨੇ। ਅੱਜ ਗਰਮੀ ਦੇ ਵਿੱਚ ਤੁਸੀਂ ਦੇਖੋ, ਇੱਕ ਛੱਤ ਨੀਚੇ ਬੈਠ ਕੇ ਅੱਜ ਇੱਥੇ ਪੰਜਾਹ ਸੱਠ ਬੱਚੇ ਪੜ੍ਹ ਰਹੇ ਹੈਗੇ ਨੇ। ਤਾਂ ਚਾਹੇ ਗਰਮੀ ਹੈ, ਸਰਦੀ ਹੈ, ਇਹ ਬੱਚੇ ਇੱਥੇ ਆਉਂਦੇ ਨੇ। ਕਿਉਂ ਆ ਰਹੇ ਨੇ? ਇਹ ਵੀ ਕੁਝ ਕਰਨਾ ਚਾਹੁੰਦੇ ਨੇ। ਇਹਨਾਂ ਦੇ ਪੇਰੈਂਟਸ ਵੀ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਨੇ, ਮੰਗ ਕੇ ਗੁਜ਼ਾਰਾ ਕਰ ਰਹੇ ਹੈਗੇ ਨੇ ਇੱਧਰ ਉੱਧਰ, ਕਿਉਂਕਿ ਉਹਨਾਂ ਦੇ ਕੋਲ ਪ੍ਰਾਪਤ ਸਾਧਨ ਨਹੀਂ। ਇਸ ਬਸਤੀ ਦੇ ਵਿੱਚ ਪੂਰਾ ਪਾਣੀ ਨਹੀਂ ਆਉਂਦਾ। ਤੁਸੀਂ ਸੱਚੋ, ਅਸੀਂ ਇਹਨਾਂ ਬੱਚਿਆਂ ਨੂੰ ਜੋ ਯੂਨੀਫਾਰਮ ਦਿੰਦੇ ਆ, ਅਸੀਂ ਪੁੱਛੀਦਾ ਕਿ ਤੁਹਾਡੀ ਯੂਨੀਫਾਰਮ ਤੁਸੀਂ ਪਾ ਕੇ ਨਹੀਂ ਆ ਰਹੇ। ਨਹਿਰ ਦੇ ਵਿੱਚ ਜਾ ਕੇ, ਉੱਥੇ ਜਾ ਕੇ ਜਦੋਂ ਧੋਣ ਜਾਂਦੇ ਨੇ, ਇਹਨਾਂ ਦੇ ਪਾਣੀ ਦੇ ਬਹਾਵ ਦੇ ਵਿੱਚ ਹੀ ਇਹਨਾਂ ਦੇ ਕੱਪੜੇ ਜਿਹੜੇ ਆ ਉਹ ਰੁੜ ਜਾਂਦੇ ਹੈਗੇ ਨੇ। ਐਸੀ ਸਥਿਤੀ ਦੇ ਵਿੱਚ ਅੱਜ ਆਪਣਾ ਸਮਾਜ ਜਾ ਰਿਹਾ ਹੈ। ਆਪਾਂ ਕੋਸ਼ਿਸ਼ ਕਰੀਏ ਕਿ ਜਿਨ੍ਹਾਂ ਦੇ ਕੋਲ ਸਾਧਨ ਹੈਗੇ ਨੇ, ਉਹ ਇਹਨਾਂ ਬੱਚਿਆਂ ਦੀ ਬਾਂਹ ਫੜਨ, ਕਿਉਂਕਿ ਪਹਿਲਾਂ ਤਾਂ ਜਿਹੜੀ ਬੇਸਿਕ ਨੀਡ ਹੈ ਐਜੂਕੇਸ਼ਨ, ਅਗਰ ਆਪਾਂ ਇਹਨਾਂ ਨੂੰ ਪੜਨ।
ਦੇ ਕਾਬਿਲ ਬਣਾ ਦਾਂਗੇ, ਪੜ੍ਹਾ ਦੇਵਾਂਗੇ, ਤਾਂ ਇਹ ਘੱਟੋ ਘੱਟ ਆਪਣਾ, ਆਪਣੇ ਪਰਿਵਾਰ ਦਾ ਜਿਹੜਾ ਸਹਾਰਾ ਬਣ ਸਕਦੇ ਨੇ।
ਅਕਸਰ ਮੈਮ ਦੇਖਿਆ ਕਿ ਇਦਾਂ ਦੇ ਛੋਟੇ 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 ਬੱਚੇ ਜਿਹੜੇ ਰੀਲਸ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਕਈ ਟੈਲੈਂਟ ਛੁਪਿਆ ਬੱਚਿਆਂ ਦੇ ਵਿੱਚ। ਅੱਜ ਕੱਲ੍ਹ ਬੱਚੇ ਵੀਡੀਓਜ਼ ਹੀ ਬਣਾ ਬਣਾ ਕੇ ਅਪਲੋਡ ਕਰਦੇ ਆ ਤੇ ਕਈ ਕਈ ਮਿਲੀਅਨ ਚੱਲ ਜਾਂਦੀਆਂ। ਤੇ ਅਗਰ ਇਦਾਂ ਦੇ ਬੱਚੇ ਜਿਨ੍ਹਾਂ ਦਾ ਵਿੱਚ ਟੈਲੈਂਟ ਹੈ, ਅਗਰ ਇਦਾਂ ਦੇ ਰੀਅਲ ਟੀਚਰ ਮਿਲਣ ਉਹਨਾਂ ਨੂੰ, ਤੇ ਲੱਗਦਾ ਨਹੀਂ ਕਿਤੇ ਕਿੱਥੋਂ ਦੀ ਕਿੱਥੇ ਪਹੁੰਚ ਸਕਦੇ ਨੇ ਉਹ?
ਮੈਮ ਦੇਖੋ, ਸਾਡੇ ਇਹ ਬੱਚੇ ਹੈਗੇ ਨੇ, ਤੁਹਾਨੂੰ ਦੇਖੋ ਕਿੰਨੀਆਂ ਵਧੀਆ ਵਧੀਆ ਇਹ ਇਹਨਾਂ ਦੇ ਵਿੱਚ ਇੰਨਾ ਟੈਲੈਂਟ ਹੈ, ਮੂਰਤੀਆਂ ਬਣਾ ਰਹੇ ਨੇ, ਇਹਨਾਂ ਦੇ ਵਿੱਚ ਡਾਂਸ ਦਾ ਹੈਗਾ ਆ, ਕਰਾਟੇ ਹੈ, ਹੋਰ ਇਸ ਤਰ੍ਹਾਂ ਦੀਆਂ ਗੇਮਸ ਦੇ ਵਿੱਚ ਬੜੇ ਹੀ ਇਹ ਜਿਹੜੇ ਫਾਸਟ ਹੈਗੇ ਨੇ, ਪਰ ਇਹਨਾਂ ਨੂੰ ਓਨਾ ਮੌਕਾ ਨਹੀਂ ਮਿਲ ਰਿਹਾ, ਕਿਉਂਕਿ ਸਾਡੇ ਕੋਲ ਤਾਂ ਜਿੰਨੇ ਕੁ ਸਾਧਨ ਹੈ ਅਸੀਂ ਓਨਾ ਕੁ ਇਹਨਾਂ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ ਹੂੰ ਹੂੰ
ਜਿੰਨੇ ਕੁ ਸਾਡੇ ਕੋਲ ਟੀਚਰ ਹੈਗੇ ਨੇ ਕੈਪੇਬਲ, ਓਨਾ ਕੁ ਪੜ੍ਹਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ
ਅਗਰ ਇਹਨਾਂ ਨੂੰ ਹੋਰ ਹਾਇਰ ਐਜੂਕੇਟਿਡ ਜਿਹੜੇ ਟੀਚਰਸ ਹੈ ਉਹ ਇਹਨਾਂ ਨੂੰ ਮਿਲ ਜਾਣ, ਚਾਹੇ ਉਹ ਇੱਕ ਘੰਟੇ ਵਾਸਤੇ ਹੀ ਇਹਨਾਂ ਨੂੰ ਆ ਕੇ ਪੜ੍ਹਾ ਜਾਣ, ਤੇ ਮੈਨੂੰ ਲੱਗਦਾ ਕਿ ਬਹੁਤ ਕੁਝ ਹੋ ਸਕਦਾ, ਬਦਲਾਵ ਆਪਾਂ ਲਿਆ ਸਕਦੇ ਹਾਂ।
ਹੂੰ ਬਹੁਤ ਔਖਾ ਹੈ ਮੈਮ। ਹਾਂ ਜੀ, ਪਰ ਬਹੁਤ ਔਖਾ ਟੀਨ ਵਾਲੀ ਛੱਤ ਦੇ ਥੱਲੇ ਅੱਜ ਦੇ ਮੌਸਮ ਦੇ ਵਿੱਚ ਖੜ ਕੇ ਇੱਥੇ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਔਖਾ ਹੈ।
ਮੈਮ ਦੇਖੋ, ਸਾਡੇ ਗੁਰੂਆਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਠੀਕ ਹੈ ਨਾ?
ਹੂੰ
ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਾਮ ਤੇ ਜੋ ਇਹ ਬਸਤੀ ਹੈਗੀ ਹੈ, ਉਹਨਾਂ ਦਾ ਆਪਾਂ ਇਤਿਹਾਸ ਪੜ੍ਹੀਏ ਤਾਂ ਕੀ ਸੀਗੇ, ਉਹਨਾਂ ਨੂੰ ਤਾਂ ਪਾਣੀ ਪੀਣ ਦਾ ਹੱਕ ਨਹੀਂ ਸੀਗਾ, ਠੀਕ ਹੈ ਨਾ? ਇੱਕ ਜਗ੍ਹਾ ਤੇ ਕੁੱਤਾ ਪਾਣੀ ਪੀਂਦਾ ਸੀਗਾ, ਇੱਕ ਆਮ ਇਨਸਾਨ, ਇੱਕ ਗਰੀਬ ਇਨਸਾਨ, ਨੀਵੀਂ ਜਾਤ ਵਾਲਾ ਇਨਸਾਨ। ਲੇਕਿਨ ਅੱਜ ਤਾਂ ਆਪਾਂ ਥੋੜ੍ਹੇ ਜਿਹੇ ਉਸ ਤੋਂ ਉੱਪਰ ਉੱਠ ਚੁੱਕੇ ਹੈਗੇ ਆ, ਤੇ ਇਸ ਕਰਕੇ ਕੋਸ਼ਿਸ਼ ਕੀਤੀ ਜਾਏ, ਅਗਰ ਉਹ ਬਾਬਾ ਸਾਹਿਬ ਵਰਗੇ ਇਨਸਾਨ ਇੰਨਾ ਕੁਛ ਕਰ ਸਕਦੇ ਨੇ, ਇਸ ਦੇਸ਼ ਦਾ ਸੰਵਿਧਾਨ ਲਿਖ ਸਕਦੇ ਨੇ, ਤੇ ਅਗਰ ਆਪਾਂ ਇਹਨਾਂ ਬੱਚਿਆਂ ਦੀ ਬਾਂਹ ਫੜੀਏ ਤੇ ਇਹ ਵੀ ਜਾ ਕੇ I S, I P S ਔਰ ਪ੍ਰਧਾਨ ਮੰਤਰੀ ਦੇ ਅਹੁਦਿਆਂ ਤੱਕ ਇਹ ਵੀ ਬੱਚੇ ਪਹੁੰਚ ਸਕਦੇ ਨੇ।
ਹੂੰ
ਪਰ ਅਗਰ ਥੋੜ੍ਹਾ ਜਿਹਾ ਆਪਾਂ ਇਹਨਾਂ ਦੇ ਵੱਲ ਧਿਆਨ ਦਈਏ, ਇਹ ਕੋਸ਼ਿਸ਼ ਕਰੀਏ ਕਿ ਆਪਾਂ ਇਹਨਾਂ ਬੱਚਿਆਂ ਦੀ ਸੁੱਧ ਬੁੱਧ ਲਈਏ, ਤਾਂ ਕਿ ਇਸ ਤਰ੍ਹਾਂ ਨਾ ਹੋਏ ਕਿ ਸੜਕਾਂ ਦੇ ਵਿੱਚ ਹੀ ਇਹ ਵੀ ਜਾ ਕੇ ਭੀਖ ਮੰਗਣ।
ਹੂੰ
ਵੈਸੇ ਹੁਣ ਉਪਰਾਲਾ ਕਰ ਰਿਹਾ ਹੈ ਕਿ ਭਿੱਖਿਆ ਤੋਂ ਸਿੱਖਿਆ ਦੀ ਤਰਫ ਲੈ ਕੇ ਜਾਣ ਦਾ ਇੱਕ ਉਪਰਾਲਾ ਜੀਤ ਫਾਊਂਡੇਸ਼ਨ ਕਰ ਰਹੀ ਹੈ।
ਬਹੁਤ ਬਹੁਤ ਵਧੀਆ, ਬਹੁਤ ਵਧੀਆ ਤੁਹਾਡਾ ਉਪਰਾਲਾ ਹੈ।
Thank you.
ਕੀ ਨਾਮ ਹੈ ਤੁਹਾਡਾ?
Durga.
Durga. ਅੱਛਾ, ਅ, ਸਾਰੀ ਕਾਊਂਟਿੰਗ ਆਂਦੀ, ਟੈਨ ਤੱਕ ਆਂਦੀ ਹੈ? ਅੱਛਾ, ਚਲੋ ਨਾਲ ਨਾਲ ਬੋਲੋ ਫਿਰ ਲਿਖੋ, ਠੀਕ ਹੈ?
O N E one, T W O two, T H R double E three, F O U R four,
ਹੂੰ ਹੂੰ okay, four.
F I V E.
ਸੋ ਦੇਖਿਆ ਤੁਸੀਂ ਬੱਚੇ ਕਿੰਨਾ ਸੋਹਣਾ ਡਾਂਸ ਕਰਕੇ ਦਿਖਾ ਰਿਹਾ ਹੈ, ਕੋਈ ਮੂਰਤੀਆਂ ਬਣਾ ਰਿਹਾ ਹੈ ਤੇ ਕੋਈ ਇੰਗਲਿਸ਼ ਪੜ੍ਹ ਕੇ ਸੁਣਾ ਰਿਹਾ ਹੈ। ਇੰਨਾ ਉਹਨਾਂ ਦੇ ਵਿੱਚ ਟੈਲੈਂਟ ਛੁਪਿਆ ਹੋਇਆ ਹੈ ਤੇ ਇਹ ਸਭ ਜੀਤ ਫਾਊਂਡੇਸ਼ਨ ਜਿਹੜੀ ਹੈ, ਉਹ ਮਿਲ ਕੇ ਜਿਹੜਾ ਇਹਨਾਂ ਬੱਚਿਆਂ ਦੇ ਵਿੱਚ ਛੁਪਿਆ ਹੋਇਆ ਟੈਲੈਂਟ ਜਿਹੜਾ ਉਭਾਰ ਕੇ ਬਾਹਰ ਲੈ ਕੇ ਆ ਰਹੀ ਹੈ। ਕਹਿੰਦੇ ਹਰ ਇਨਸਾਨ ਦੇ ਵਿੱਚ ਕੋਈ ਨਾ ਕੋਈ ਕਲਾਕਾਰ ਛੁਪਿਆ ਹੁੰਦਾ ਹੈ। ਕਈ ਵਾਰ ਇਨਸਾਨ ਨੂੰ ਖੁਦ ਹੀ ਨਹੀਂ ਪਤਾ ਹੁੰਦਾ ਕਿ ਉਹਦੇ ਅੰਦਰ ਕਿਹੜੀ ਕਲਾ ਹੈ, ਕਿਹੜਾ ਟੈਲੈਂਟ ਹੈ, ਪਰ ਉਹਨੂੰ ਉਭਾਰ ਕੇ ਬਾਹਰ ਲਿਆਉਣਾ ਵੀ ਪਰਮਾਤਮਾ ਨੇ ਲਿਖਿਆ ਹੀ ਹੁੰਦਾ ਹੈ, ਕਿਸੇ ਨਾ ਕਿਸੇ ਥਰੂ ਉਹ ਬਾਹਰ ਨਿਕਲਦਾ ਹੈ। ਸੋ ਇਹ ਜੀਤ ਫਾਊਂਡੇਸ਼ਨ ਦੇ ਜਿਹੜੇ ਮੈਮ ਨੇ, ਅ, ਆਪਣੀ ਪੂਰੀ ਟੀਮ ਦੇ ਨਾਲ ਮਿਲ ਕੇ ਇਹ ਅ, ਵਧੀਆ ਗ- ਉਪਰਾਲਾ ਕਰ ਰਹੇ ਨੇ, ਜਿਹੜੇ ਛੋਟੇ ਛੋਟੇ ਬੱਚਿਆਂ ਦਾ ਜਿਹੜਾ ਛੁਪਿਆ ਹੋਇਆ ਟੈਲੈਂਟ ਹੈ, ਉਹਨਾਂ ਨੂੰ ਬਾਹਰ ਲੈ ਕੇ ਆ ਰਹੇ ਨੇ। ਬਹੁਤ ਬਹੁਤ ਧੰਨਵਾਦ ma'am.
Thank you ma'am. ਅਗਰ ਸਾਡੇ ਨਾਲ ਕੰਟੈਕਟ ਕਰਨਾ ਹੈ ਤਾਂ ਮੈਂ ਆਪਣਾ ਨੰਬਰ ਦੱਸ ਦਿੰਦੀ ਹਾਂ, nine eight one five three nine two three zero two and nine eight one four two two six eight zero three। ਤੁਸੀਂ ਜ਼ਰੂਰ ਆਓ, ਇਹਨਾਂ ਬੱਚਿਆਂ ਦੇ ਨਾਲ ਆਪਣਾ ਟਾਈਮ ਸਪੈਂਡ ਕਰਕੇ ਜਾਓ ਔਰ ਆਪਣਾ ਹੁਨਰ ਇਹਨਾਂ ਬੱਚਿਆਂ ਦੇ ਨਾਲ ਤੁਸੀਂ ਵੰਡ ਕੇ ਜਾਓ ਔਰ ਇਹਨਾਂ ਦੇ ਕੁਝ ਇਹਨਾਂ ਕੋਲ ਵੀ ਬਹੁਤ ਕੁਝ ਹੈਗਾ, ਤੁਸੀਂ ਲੈ ਕੇ ਜਾਓ। Thank you.
ਸੋ ਜੁੜੇ ਰਹੋ Harmaidaanfateh ਦੇ ਨਾਲ।